ਜਗਿੰਦਰ ਗਰਾਹ ਦਾ ਕਹਿੰਦਾ ਵੀ ਮਰਨ ਮਰਤ ਰੱਖਣ ਦਾ ਕੋਈ ਮਸਲਾ ਹੀ ਨਹੀਂ ਹਾਲੋ ਜਗਿੰਦਰ ਗਰਾਹ ਤਾਂ ਕਹਿੰਦਾ ਵੀ ਐਮਐਸਬੀ ਮਿਲ ਹੀ ਨਹੀਂ ਸਕਦੀ ਅ ਜਗਿੰਦਰ ਗਰਾਹ ਤਾਂ ਕਹਿੰਦਾ ਵੀ ਕਰਜ਼ਾ ਬਾਪ ਹੀ ਨਹੀਂ ਹੋ ਸਕਦਾ ਵੀ ਮੰਗਾ ਤੇ ਉਹੀ ਨੇ ਜਿਹਨਾਂ ਮੰਗਾ ਨੂੰ ਲੈ ਕੇ ਜਗਿੰਦਰ ਸਿੰਘ ਆਹ ਰਾਹ ਵੀ 13 ਮਹੀਨੇ ਉਥੇ ਦਿੱਲੀ ਬਾਟਾਂ ਤੇ ਬੈਠਾ ਰਿਆ ਸਾਡਾ ਲੀਡਰ ਜਿਹੜਾ ਉਹ ਮਰਨ ਮਰਤ ਤੇ ਬੈਠਿਆ ਉਹ ਤੇਲ ਤੇਲ ਕਰਕੇ ਉਹਦੀ ਜਾਨ ਜਿਹੜੀ ਆ ਉਹ ਜਾ ਰਹੀ ਆ ਤੇ ਉਹ ਕਹਿੰਦਾ ਵੀ ਹਰ ਮੰਗ ਦੇ ਉੱਤੇ ਕੇਂਦਰ ਸਰਕਾਰ ਦੇ ਕਲਾਪ ਜਿਹੜਾ ਉਹ ਮਦਦਾਰਨ ਕਰਨ ਦੇ ਜਾਣਾ ਨਹੀਂ ਚਾਹੀਦਾ ਤੋ ਕਹਿੰਦੇ ਹਰ ਛੋਟੀ ਮੋਟੀ ਗੱਲ ਦੇ ਉੱਪਰ ਜਾ ਕੇ ਦਿੱਲੀ ਘੇਰ ਲੈਣੇ ਕੋਈ ਚੰਗੀ ਗੱਲ ਨਹੀਂ ਤੁਹਾਨੂੰ ਲੱਗਦਾ ਕਿ ਜਿਸ ਗੱਲ ਦੇ ਉੱਪਰ ਮਰਨ ਵਰਤੇ ਬੈਠੇ ਛੋਟੀਆਂ ਮੋਟੀਆਂ ਮੰਗਾਂ ਨੇ ਕਿਹਾ ਗੁਰਾਂਹ ਸਾਹਿਬ ਜਦੋਂ 13 ਮਹੀਨੇ ਦਿੱਲੀ ਆਪਾਂ ਬੈਠੇ ਸੀ ਉਦੋਂ ਕਿਹੜੀਆਂ ਮੰਗਾਂ ਸੀ ਤੇ ਉਹ ਵਾਅਦੇ ਜਿਹੜੇ ਕੀਤੇ ਸੀ ਕੀ ਉਹ ਪੂਰੇ ਹੋ ਗਏ ਬਈ ਮਜੀਦੀ ਜਾਨ ਬੇਸ਼ਕੀਮਤੀ ਹੈ ਵੱਡਾ ਆਗੂ ਹੈ ਉਹਦੀ ਜਾਨ ਇਸ ਤਰੀਕੇ ਨਾਲ ਜੋਖਮ ਚ ਪਾ ਕੇ ਇਸ ਤਰੀਕੇ ਨਾਲ ਉਹਦੀ ਜਾਨ ਕੁਰਬਾਨ ਕਰਕੇ ਕੀ ਲੱਗਦਾ ਸਰਕਾਰ ਪ੍ਰਸੀਜ ਜੋ ਜਿਹੜੀ ਹਾਲੇ ਤੱਕ ਟੈਸਟਮਸ ਨਹੀਂ ਹੁੰਦੀ ਜਿਹੜੇ ਸਾਨੂੰ ਸਲਾਮਾ ਦਿੰਦੇ ਨੇ ਇਹ ਇਹ ਜਿਹੜਾ ਲੀਡਰ ਦੀ ਜਾਨ ਜਿਹੜੀ ਕੀਮਤੀ ਆ ਤੇ ਇਤਿਹਾਸ ਫੜਨ ਗੁਰੂ ਤੇਗ ਬਹਾਦਰ ਪਾਚਾ ਦਾ ਤੇ ਜੇ ਇਹ ਪਾਣਾ ਵਰਤ ਗਿਆ ਤੇ ਫਿਰ ਇਹ ਨਹੀਂ ਹੈਗਾ ਕਿ ਇਹ ਢੱਲੇਵਾਲ ਦੀ ਜ਼ਿੰਦਗੀ ਜਾਂਦੀ ਰਹੀ ਹੈ ਤੇ ਉਦੋਂ ਬਾਅਦ ਇਹ ਮਸਤੇ ਇੱਥੇ ਠੱਪ ਹੋ ਜਾਏਗਾ ਲੇਕਿ ਚਰਚਾ ਛੇੜਦੇ ਆ ਕਿ ਢੱਲੇਵਾਲ ਸਾਹਿਬ ਦੀ ਛੇਵੀਂ ਸ਼ਾਇਦ ਮਾਰਨ ਵਰਤ ਇਹ ਤਾਂ ਆਈ ਵਾਰੀ ਰੱਖਦੇ ਆ ਉਹਨਾਂ ਲੋਕਾਂ ਨੇ ਕਹਿੰਦੇ ਆ ਜਾਂ ਤਾਂ ਸਾਡੀਆਂ ਮੰਗਾ ਮੰਨੀਆਂ ਜਾਣ ਤੇ ਅਸੀਂ ਨਗਾਰੇ ਵਜਾਉਂਦੇ ਘਰਾਂ ਨੂੰ ਜਾਈਏ ਸਰਦਾਰ ਜਗਜੀਤ ਸਿੰਘ ਢੱਲੇਵਾਲ ਖੁੱਲੀ ਆਪਣ ਗੱਡੀ 'ਚ ਹੋਣ ਤੇ ਜਾਂ ਫਿਰ ਇਹ ਭਾਣਾ ਵਰਤ ਜਾਵੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਤੇ ਉਸ ਤੋਂ ਬਾਅਦ ਦੂਸਰਾ ਆ ਜਾਂਦਾ ਤੇ ਫੇਰ ਮੈਂ ਜਵਾਬ ਦਊਗਾ ਉਹਨਾਂ ਲੋਕਾਂ ਨੂੰ ਉਹਨਾਂ ਅੱਗੇ ਮੈਂ ਜਵਾਬ ਦੇ ਇੱਕ ਪਿਓ ਦੇ ਚਾਰ ਪੁੱਤ ਇੱਕ ਜਿਹੜਾ ਉਹ ਕਿਰਿਆ ਦੁਸ਼ਮਣ ਦੇ ਖੇਰੇ ਵਿੱਚ ਤੇ ਦੁਜੇ ਬਾਹਰ ਖਲੋਤੇ ਤੇ ਉਹਨਾਂ ਨੂੰ ਉਹ ਸੱਦਾ ਦਊਗਾ ਤੇ ਫੇਰ ਆਉਣਗੇ ਉਹ ਜੇ ਕੋਈ ਕਵੇ ਵੀ ਸਾਨੂੰ ਸੱਦਾ ਦੇਵੇ ਤੇ ਜਦੋਂ ਇਸ ਤਰ੍ਹਾਂ ਦੀ ਹਾਲਾਤ ਹੋਣ ਤੇ ਫਿਰ ਸੱਦਾ ਨਹੀਂ ਦਿੱਤਾ ਜਾਂਦਾ ਕਨੌਰੀ ਬਾਰਡਰ ਤੇ ਮੌਜੂਦ ਆ ਜਗਜੀਤ ਸਿੰਘ ਢੱਲੇਵਾਲ ਦੇ ਮਰਨ ਵਰਤ ਨੂੰ ਅੱਜ 19ਵਾਂ ਦਿਨ ਹੈ ਲਗਾਤਾਰ ਇਕੱਠ ਇੱਥੇ ਜਾਰੀ ਹੈ ਲੋਕ ਆ ਰਹੇ ਨੇ ਇਸੇ ਦੌਰਾਨ ਹੀ ਗੱਲਬਾਤ ਕਰਦੇ ਆ ਕਿਸਾਨ ਆ ਕੋ ਬਲਦੇਵ ਸਿੰਘ ਸਿਰਸਾ ਜੀ ਦੇ ਨਾਲ ਉਹਨਾਂ ਨੂੰ ਜਾਣਾਂਗੇ ਕਿ ਕਿਸ ਤਰੀਕੇ ਦਾ ਮਾਹੌਲ ਹੈ ਕੀ ਲੱਗਦਾ ਅੱਗੇ ਦੀ ਰਣਨੀਤੀ ਕੀ ਹੈ ਸਭ ਤੋਂ ਪਹਿਲਾਂ ਸਵਾਗਤ ਹੈ ਸਸੀ ਕਾਲ ਜੀ ਧੰਨਵਾਦ ਜੀ ਤੁਹਾਡਾ ਸਤਿ ਸ੍ਰੀ ਅਕਾਲ ਕੀ ਲੱਗਦਾ ਪ੍ਰਧਾਨ ਜੀ ਲੜੇਵਾਲ ਦੀ ਜਿਹੜੀ ਮਰਨ ਵਰਤ ਦਾ ਜੋਨੀਵਾ ਵਾਅਦਾ ਹੈ ਪਰ ਕੇਂਦਰ ਸਰਕਾਰ ਤਾਂ ਗੱਲ ਹੀ ਨਹੀਂ ਕਰਨਾ ਰਹੀ ਕੇਂਦਰ ਛੱਡੋ ਪੰਜਾਬ ਸਰਕਾਰ ਵੀ ਕਿਸੇ ਗਲਤੀ ਨਹੀਂ ਆ ਰਹੀ ਆਫਸਰ ਜਰੂਰ ਆ ਜਾਂਦੇ ਆ ਪਰ ਕੀ ਲੱਗਦਾ ਕੋਈ ਮੁੱਖ ਮੰਤਰੀ ਦੀ ਸਟੇਟਮੈਂਟ ਕੋਈ ਕਿਸ ਤਰੀਕੇ ਦਾ ਕੋਈ ਮੰਤਰੀ ਦੀ ਸਟੇਟਮੈਂਟ ਕੁਝ ਵੀ ਨਹੀਂ ਆ ਰਿਹਾ ਇਸ ਦੇਸ਼ ਦੇ ਹਕਮਰਾਨ ਆਪ ਵਾਅਦੇ ਕਰਕੇ ਲਿਖਤੀ ਵਾਅਦੇ ਕਰਕੇ ਉਹ ਸਿਰੇ ਨਹੀਂ ਚੜਾਉਂਦੇ ਇਸ ਦੇਸ਼ ਦੇ ਹੁਕਮਰਾਨ ਉਪ ਰਾਸ਼ਟਰਪਤੀ ਦੇ ਸੰਦੇਸ਼ ਨੂੰ ਕੁਝ ਨਹੀਂ ਮੰਨਦੇ ਇਸ ਦੇਸ਼ ਦੇ ਹੁਕਮਰਾਨ ਸੁਪਰੀਮ ਕੋਰਟ ਦੇ ਆਰਡਰਾਂ ਨੂੰ ਵੀ ਕੁਝ ਨਹੀਂ ਮੰਨਦੇ ਤੇ ਇਹ ਆਮ ਜਨਤਾ ਨੂੰ ਇਹ ਕੀ ਮੰਨਣਗੇ ਇਸ ਕਰਕੇ ਇਹਨਾਂ ਦਾ ਜਿਹੜਾ ਹੱਠ ਹੈ ਬਹੁਤ ਵੱਡਾ ਹੱਠ ਹੈ ਔਰ ਮੈਂ ਇਹ ਗੱਲ ਕਹਿਣ ਤੋਂ ਗਰੇਜ ਨਹੀਂ ਕਰਾਂਗਾ ਕਿ ਅੱਜ ਦਿੱਲੀ ਤਖਤ ਤੇ ਬੈਠਾ ਉਸ ਅਰੰਗੇ ਦੀ ਯਾਦ ਕਰਾ ਰਿਹਾ ਜਿਸ ਅਰੰਗੇ ਨੇ ਜਦੋਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦਿੱਲੀ ਦੇ ਵਿੱਚ ਬੁਲਾ ਕੇ ਤੇ ਉਥੇ ਸ਼ਹੀਦ ਕੀਤਾ ਸੀ ਨਾਲ ਦੇ ਸਾਥੀ ਸਿੱਖਾਂ ਨੂੰ ਤਸੀਹੇ ਦੇ ਦੇ ਕੇ ਸ਼ਹੀਦ ਕੀਤਾ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਜਿਸ ਤਰ੍ਹਾਂ ਸ਼ਹੀਦ ਕੀਤਾ ਹੈਗਾ ਇਸੇ ਤਰ੍ਹਾਂ ਅੱਜ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ ਲੋਕਾਂ ਦੀ ਮਾਲਕ ਜਿਹੜੀਆਂ जिंदਗੀਆਂ ਨੂੰ ਬਚਾਉਣ ਵਾਸਤੇ ਲੋਕਾਂ ਦੇ ਜਿਹੜੇ ਮਸਲੇ ਨੇ ਹੱਲ ਕਰਾਉਣ ਲਈ ਆਤਮ ਹੱਤਿਆ ਨੂੰ ਰੋਕਾਉਣ ਵਾਸਤੇ ਆਮ ਕਿਸਾਨਾਂ ਮਜ਼ਦੂਰਾਂ ਦੇਸ਼ ਦੇ ਜਿਹੜੇ ਆਮ ਲੋਕ ਨੇ ਉਹਨਾਂ ਦੇ ਹੱਕਾਂ ਦੀ ਵਾਸਤੇ ਜਿਹੜੀ ਲੜਾਈ ਲੜ ਕੇ ਆਪਣਾ ਜਿਹੜਾ ਸਰੀਰ ਆ ਉਹ ਤਿਲ ਤਿਲ ਕਰਕੇ ਜਿਹੜਾ ਉਹ ਖਤਮ ਕਰ ਰਹੇ ਨੇ ਪਰ ਦੂਸਰੇ ਪਾਸੇ ਔਰੰਗੇ ਦੀ ਰੂਹ ਵਾਲੇ ਜਿਹੜੇ ਨੇ ਉਹ ਉਸੇ ਹੀ ਸਟੈਂਡ ਤੇ ਖਲੋਤੇ ਕਿਸਾਨਾਂ ਆਗੂ ਮਰਨ ਵਰਤੇ ਬੈਠੇ ਨੇ ਜਗਜੀਤ ਸਿੰਘ ਡੱਲਿਆ ਪਰ ਦੂਸਰੇ ਪਾਸੇ ਤੁਹਾਨੂੰ ਨਹੀਂ ਲੱਗਦਾ ਕਿ ਇਸ ਸਾਰੇ ਮਨ ਮੋਟਾਬ ਨੂੰ ਭੁਲਾ ਕੇ ਸਾਰੀਆਂ ਜਥੇਬੰਦੀਆਂ ਨੂੰ ਇੱਕ ਝੰਡੇ ਹੇਠਾਂ ਹੁਣ ਆ ਜਾਣਾ ਚਾਹੀਦਾ ਹੂ ਕਿ ਜਾਣ ਤੇ ਬਣੀ ਹੋਈ ਆ ਇੱਕ ਕਿਸਾਨ ਆਗੂ ਦੀ ਕਿਸਾਨਾਂ ਦੇ ਲਈ ਦੇਖੋ ਮੈਂ ਇੱਕ ਬੇਨਤੀ ਕਰਾਂਗਾ ਕਿ ਇੱਥੇ ਬਹੁਤ ਸਾਰੇ ਕੱਲ ਆਏ ਮੈਂ ਉਹਨਾਂ ਨੂੰ ਜੀ ਆਇਆਂ ਕਹਿੰਦਾ ਉਹਨਾਂ ਦਾ ਧੰਨਵਾਦ ਕਰਦਾ ਕੁਝ ਲੋਕ ਆਪਣੇ ਹਿਸਾਬ ਨਾਲ ਬੋਲ ਵੀ ਰਹੇ ਨੇ ਮੈਂ ਉਹਨਾਂ ਨੂੰ ਕੁਝ ਨਹੀਂ ਕਹਾਂਗਾ ਪਰ ਜਿਹੜਾ ਆਉਣ ਦੀ ਗੱਲ ਆ ਹੁਣ ਕਈ ਪੱਤਰਕਾਰ ਤੁਸੀਂ ਤਾਂ ਉਸ ਤਰ੍ਹਾਂ ਦਾ ਸਵਾਲ ਨਹੀਂ ਕੀਤਾ ਵੀ ਤੁਸੀਂ ਉਹਨਾਂ ਨੂੰ ਸੱਦਾ ਦਿਓਗੇ ਕਈ ਮਿੰਟ ਸਵੇਰੇ ਅੱਜ ਬਹੁਤ ਸਾਰੇ ਪੱਤਰਕਾਰਾਂ ਨੇ ਵੀਰਾਂ ਨੇ ਸਵਾਲ ਹੀ ਕੀਤੇ ਵੀ ਤੁਸੀਂ ਸੱਦਾ ਦਿਓਗੇ ਤੇ ਮੇਰਾ ਉਹਨਾਂ ਨੂੰ ਜਵਾਬ ਸੀ ਵੀ ਵੇਖੋ ਇੱਕ ਪਰਿਵਾਰ ਮਲਕਿ ਇੱਕ ਪਿਓ ਦੇ ਚਾਰ ਪੁੱਤ ਨੇ ਤੇ ਇੱਕ ਜਿਹੜਾ ਉਹ ਕਿਰਿਆ ਦੁਸ਼ਮਣ ਦੇ ਘੇਰੇ ਵਿੱਚ ਤੇ ਦੁਜੇ ਬਾਹਰ ਖਲੋਤੇ ਨੇ ਤੇ ਉਹਨਾਂ ਨੂੰ ਉਹ ਸੱਦਾ ਦਊਗਾ ਤੇ ਫੇਰ ਆਉਣਗੇ ਉਹਨਾਂ ਦੀ ਆਪਣੀ ਆਪ ਜ਼ਿੰਮੇਵਾਰੀ ਬਣਦੀ ਆ ਕਿ ਉਹ ਉਹਦੇ ਪਿੱਛੇ ਆ ਕੇ ਖਲੋਣ ਵੀ ਅੱਜ ਦੁਸ਼ਮਣ ਨੂੰ ਸਾਡੇ ਭਰਾਣੇ ਘੇਰਿਆ ਤੇ ਅਸੀਂ ਜਾ ਕੇ ਆਪਣੇ ਭਰਾ ਦੀ ਵਾਦੀ ਉਹ ਜਦੋਂ ਉਹ ਇੱਥੇ ਆਉਣਗੇ ਤੇ ਫਿਰ ਆਪਣੇ ਆਪ ਹੀ ਜਿਹੜਾ ਉਹ ਸਾਰਾ ਕੁਝ ਹੋ ਸਕਦਾ ਪਰ ਉਹ ਜੇ ਕੋਈ ਕਵੇ ਵੀ ਸਾਨੂੰ ਸੱਦਾ ਦੇਵੇ ਤੇ ਜਦੋਂ ਇਸ ਤਰ੍ਹਾਂ ਦੀ ਹਾਲਾਤ ਹੋਣ ਤੇ ਫਿਰ ਸੱਦਾ ਨਹੀਂ ਦਿੱਤਾ ਜਾਂਦਾ ਅੱਜ ਜਿਸ ਤਰ੍ਹਾਂ ਦੇ ਹਾਲਾਤਾਂ ਦੇ ਵਿੱਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੀ ਜੋ ਸਰੀਰਕ ਹਾਲਤ ਹੈ ਡਾਕਟਰੀ ਜੋ ਰਿਪੋਰਟਾਂ ਨੇ ਔਰ ਤੁਸੀਂ ਉਹਨੂੰ ਦੇਖ ਲਿਆ ਕਿ ਉਹਦੀ ਜਿਹੜੀ ਬੋਲ ਜਿਹੜਾ ਆਵਾਜ਼ ਆ ਉਹ ਕਿੰਨੀ ਧੀਮੀ ਹੋ ਗਈ ਆ ਪਤਾ ਨਹੀਂ ਇਹ ਆਵਾਜ਼ ਚੱਲਦੀ ਚੱਲਦੀ ਕਦੋਂ ਬੰਦ ਹੋ ਜਾਣੀ ਆ ਪਰ ਤੁਸੀਂ ਇੱਕ ਵਿਚਾਰ ਕਰੋ ਜਦੋਂ ਵੀ ਕੋਈ ਆਦਮੀ ਬਿਮਾਰ ਹੁੰਦਾ ਹੈ ਤੇ ਅਸੀਂ ਡਾਕਟਰ ਕੋਲ ਜਾਂਦੇ ਆ ਤੇ ਡਾਕਟਰ ਕੀ ਕਹਿੰਦਾ ਹੈ ਦਵਾਈ ਦਿੰਦਾ ਤੇ ਨਾਲ ਹਦਾਇਤ ਕਰਦਾ ਵੀ ਭਾਈ ਇਹ ਦਵਾਈ ਤੂੰ ਖਾਲੇ ਖਾਲੀ ਪੇਟ ਨਹੀਂ ਖਾਣੀ ਕੋਈ ਖਾਣਾ ਖਾ ਕੇ ਤੇ ਫਿਰ ਦਵਾਈ ਖਾਣੀ ਆ ਜਿਸ ਆਦਮੀ ਨੇ 26 ਨਵੰਬਰ ਸਵੇਰੇ ਤੜਕੇ ਪੌਣੇ 3 ਵਜੇ ਜਦੋਂ ਪੰਜਾਬ ਪੁਲਿਸ ਉਠਾ ਕੇ ਲੱਗੀ ਸੀ ਜ਼ਬਰਦਸਤੀ ਤੇ ਉਦੋਂ ਤੋਂ ਲੈ ਕੇ ਅੱਜ ਤੱਕ ਅਨਾਜ ਅੰਨਮੋਣੂ ਨਹੀਂ ਲਾਇਆ ਤੇ ਨਾ ਖਾਦੀ ਦਵਾਈ ਉਹਨੀਆਂ ਦਿਨਾਂ ਦੇ ਵਿੱਚ ਉਸ ਬਿਮਾਰ ਆਦਮੀ ਦੀ ਜਿਹੜੀ ਸਰੀਰਕ ਹਾਲਤ ਆ ਉਹ ਕਿੱਥੇ ਚਲੀ ਗਈ ਆ ਸੋ ਇਸ ਸਮੇਂ ਦੇ ਉੱਤੇ ਉਹ ਜਿਹਨਾਂ ਹਾਲਾਤਾਂ ਚੋਂ ਗੁਜ਼ਰ ਰਿਹਾ ਹੈ ਉਹ ਸਾਨੂੰ ਪਤਾ ਹੈ ਕਿਹਨਾਂ ਹਾਲਾਤਾਂ ਤੋਂ ਗੁਜ਼ਰ ਰਿਹਾ ਪਰ ਸਰਕਾਰਾਂ ਜਿਹੜੀਆਂ ਨੇ ਉਹ ਹੱਠ ਧਰਮੀ ਵਰਤਾਰੀਆਂ ਨੇ ਜਦੋਂ ਖਿਚਾਈ ਦਾ ਤੁਸੀਂ ਇਹ ਗੱਲ ਕਹਿ ਰਹੇ ਹੋ ਵੀ ਮਤਲਬ ਬਾਕੀਆਂ ਨੂੰ ਸੱਦੇ ਦੀ ਲੋੜ ਨਹੀਂ ਆ ਜਾਣਾ ਚਾਹੀਦਾ ਕੱਲ ਜਿਵੇਂ ਤੁਸੀਂ ਕਿਹਾ ਕੋਈ ਆਗੂ ਆਏ ਵੀ ਕੱਲ ਕੋਈ ਆਗੂ ਆਏ ਤਾਂ ਉਸ ਤੋਂ ਬਾਅਦ ਕਾਕਾ ਕੋਟਰਾ ਜੋ ਕਿ ਆਗੂ ਨੇ ਸਿੱਧੂਪੁਰ ਜੱਥੇਬੰਦੀ ਉਹਨਾਂ ਦਾ ਬਿਆਨ ਆਉਂਦਾ ਹੈ ਕਿ ਕਈ ਆਗੂ ਤਾਂ ਹੁਣ ਆਇਆ ਲੱਗਦਾ ਵੀ ਆਏ ਦੇਖਣ ਆਉਂਦੇ ਆ ਕਿ ਡੱਲੇ ਵਾਲ ਹੈਗਾ ਕਿ ਮਰ ਗਿਆ ਇਥੋਂ ਤੱਕ ਵੀ ਉਹਨਾਂ ਨੇ ਬਿਆਨ ਦਿੱਤਾ ਕਿ ਲੱਗਦਾ ਵੀ ਇਹ ਇਹੀ ਬਿਆਨਬਾਜ਼ੀ ਸਹੀ ਹੈ ਨਹੀਂ ਦੇਖੋ ਉਹ ਪਤਾ ਨਹੀਂ ਕਿਸ ਸੰਦਰਭ ਚੋਂ ਨੇ ਬਿਆਨਬਾਜ਼ੀ ਦਿੱਤੀ ਆ ਮੈਂ ਤਾਂ ਵੇਖੋ ਕੱਲ ਵੀ ਆਇਆ ਨੂੰ ਤੁਹਾਨੂੰ ਪਤਾ ਹੋਵੇਗਾ ਕਿ ਟਕੈ ਦੇ ਨਾਲ ਬੈਠ ਕੇ ਚਾਹ ਪਾਣੀ ਪੀਤਾ ਸਾਹੂ ਕੀਤਾ ਤੇ ਮੈਂ ਅੱਜ ਵੀ ਇਹ ਗੱਲ ਦੇ ਵਿੱਚ ਹਰ ਬੰਦੇ ਦੀ ਆਪਣੀ ਆਪਣੀ ਵਿਚਾਰਤਾਂ ਹੁੰਦੀ ਹੈ ਸੋਚ ਹੁੰਦੀ ਹੈ ਲੇਕਿਨ ਮੈਂ ਤਾਂ ਇਹ ਗੱਲ ਕਹਾਂਗਾ ਕਿ ਜੇ ਕੋਈ ਕਿਸੇ ਤਰ੍ਹਾਂ ਦੇ ਉਹਨੇ ਇਹ ਵੇਖਣਾ ਪੈਗਾ ਕਿ ਜੇ ਕਾਕੇ ਨੇ ਕੋਈ ਇਸ ਤਰ੍ਹਾਂ ਦੀ ਸਟੇਟਮੈਂਟ ਕਿਉਂਕਿ ਉਹ ਜਿਹੜੀ ਕਹਾਣੀ ਹੈ ਨਾ ਜਿਹੜੀ ਜਿਸ ਤਰ੍ਹਾਂ ਕਿ ਜੁਗਿੰਦਰ ਸਿੰਘ ਆਰਾ ਤੇ ਹਰਦੂ ਮਾਨਸਾ ਜਿਹੜਾ ਉਹ ਜਿਸ ਤਰ੍ਹਾਂ ਬੋਲ ਰਹੇ ਨੇ ਉਹ ਬੁੱਲਦੀ ਵੀ ਕਈ ਵਾਰਾ ਦਿਮਾਗ ਦੇ ਵਿੱਚ ਉੱਥੇ ਦਿਮਾਗ ਚੱਲਿਆ ਜਾਂਦਾ ਤੇ ਉਹ ਕੋਈ ਗੱਲ ਨਿਕਲ ਜਾਂਦੀ ਹੈ ਕੋਈ ਇਸ ਤਰ੍ਹਾਂ ਦੀ ਗੱਲ ਸਾਡੇ ਵਿੱਚ ਨਹੀਂ ਹੈਗੀ ਜੋਹ ਰਹੇ ਜਗਿੰਦਰ ਗਰਾਹਾਂ ਕੀ ਕਹਿ ਰਹੇ ਨੇ ਤੁਹਾਡੇ ਸਾਹਿਬ ਜਗਿੰਦਰ ਗਰਾਹਾਂ ਤਾਂ ਕਹਿੰਦਾ ਵੀ ਮਰਨ ਮਰਤ ਰੱਖਣ ਦਾ ਕੋਈ ਮਸਲਾ ਹੀ ਨਹੀਂ ਹਾਲ ਹੋਣਾ ਜਗਿੰਦਰ ਗਰਾਹਾਂ ਤਾਂ ਕਹਿੰਦਾ ਵੀ ਐਮਐਸਬੀ ਮਿਲ ਹੀ ਨਹੀਂ ਸਕਦੀ ਜਗਿੰਦਰ ਗਰਾਹਾਂ ਤਾਂ ਕਹਿੰਦਾ ਵੀ ਕਰਜ਼ਾ ਮਾਫ਼ ਹੀ ਨਹੀਂ ਹੋ ਸਕਦਾ ਜੋਗਿੰਦਰ ਅਗਰਾਹ ਜਿਹੜਾ ਬਹੁਤ ਕੋਸ਼ਿਸ਼ ਕਰਦਾ ਰੋਲਦੂ ਤੇ ਤੁਹਾਨੂੰ ਪਤਾ ਹੀ ਆ ਜੋ ਕੁਝ ਬੋਲ ਰਿਹਾ ਤੇ ਪਰ ਮੈਂ ਫਿਰ ਵੀ ਉਹਨਾਂ ਦੇ ਉੱਤੇ ਕਿਸੇ ਕਿਸੇ ਦੀ ਟਿੱਪਣੀ ਕਰਦਾ ਉਹਨਾਂ ਦੀ ਆਪਣੀ ਸੋਚ ਆ ਆਪਣੀ ਵਿਚਾਰ ਆ ਅਸੀਂ ਲੜਾਈ ਲੜ ਰਹੇ ਹਾਂ ਔਰ ਲੜਾਈ ਬੂੜੇ ਤਨਦੇਹੀ ਦੇ ਨਾਲ ਜਿਹੜਾ ਉਹ ਅਸੀਂ ਲੜ ਰਹੇ ਹਾਂ ਦਿਨੋਂ ਲੜਾਈ ਲੜ ਰਹੇ ਹਾਂ ਅਸੀਂ ਕੋਈ ਇਹ ਨਹੀਂ ਵੀ ਲੋਕ ਵਿਖਾਵਾ ਨਹੀਂ ਬੜਾ ਸੋਚ ਸਮਝ ਕੇ ਫੈਸਲਾ ਕੀਤਾ ਹੈ ਜਗਿੰਦਰ ਗ੍ਰਾਮ ਵਾਲੋ ਇੱਕ ਬਿਆਨ ਹੋਰ ਵੀ ਦਿੱਤਾ ਜਿੰਦੋਂ ਕਹਿੰਦੇ ਹਰ ਛੋਟੀ ਮੋਟੀ ਗੱਲ ਦੇ ਉੱਪਰ ਜਾ ਕੇ ਦਿੱਲੀ ਘੇਰ ਲੈਣੇ ਕੋਈ ਚੰਗੀ ਗੱਲ ਨਹੀਂ ਤੁਹਾਨੂੰ ਲੱਗਦਾ ਕਿ ਜਿਸ ਗੱਲ ਦੇ ਉੱਪਰ ਮਰਨ ਵਰਤੇ ਬੈਠੇ ਛੋਟੀਆਂ ਮੋਟੀਆਂ ਮੰਗਾਂ ਨੇ ਦੇਖੋ ਇਹ ਮੈਨੂੰ ਮੈਨੂੰ ਇੱਕ ਗੱਲ ਦੀ ਸਮਝ ਨਹੀਂ ਆਉਂਦੀ ਵੀ ਮੰਗਾਂ ਤੇ ਉਹੀ ਨਹੀਂ ਜਿਹਨਾਂ ਮੰਗਾਂ ਨੂੰ ਲੈ ਕੇ ਜਗਿੰਦਰ ਸਿੰਘ ਆ ਰਹੇ ਆ ਵੀ 13 ਮਹੀਨੇ ਉੱਥੇ ਦਿੱਲੀ ਬਾਟਾਂ ਤੇ ਬੈਠਾ ਰਿਹਾ ਸਰਕਾਰ ਦੇ ਨਾਲ ਮੀਟਿੰਗਾਂ ਚੱਲਦੀਆਂ ਰਹੀਆਂ ਉਹੀ ਮੰਗਾਂ ਨੇ ਯਾਰ ਜਿਹੜੀਆਂ ਸਰਕਾਰ ਨੇ ਮੰਨੀਆਂ ਹੋਈਆਂ ਸੀ ਤੇ ਉਹ ਲਾਗੂ ਨਹੀਂ ਕੀਤੀਆਂ ਅਸੀਂ ਉਹ ਲ ਤੇ ਉਹ ਸਾਡਾ ਲੀਡਰ ਜਿਹੜਾ ਉਹ ਮਰਨ ਮਰਥ ਤੇ ਬੈਠਾ ਹੈ ਤੇ ਤਿਲ ਤਿਲ ਕਰਕੇ ਉਹਦੀ ਜਾਨ ਜਿਹੜੀ ਆ ਉਹ ਜਾ ਰਹੀ ਆ ਤੇ ਉਹ ਕਹਿੰਦਾ ਵੀ ਇਹ ਹਾਰ ਮੰਗ ਦੇਤੇ ਕੇਂਦਰ ਸਰਕਾਰ ਦੇ ਖਲਾਫ ਜਿਹੜਾ ਉਹ ਮਦਾਨ ਕਰਨ ਦੇ ਜਾਣਾ ਨਹੀਂ ਚਾਹੀਦਾ ਫਿਰ ਇਹ ਦੱਸ ਦੋ ਵੀ ਇਹ ਮੰਗਾ ਕਿਦੇ ਇਹ ਕੀ ਦੀਆਂ ਕਿਸ ਮਤਲਬ ਕਿ ਕਿਦੇ ਆਧਾਰ ਮਤਲਬ ਕੌਣ ਮੰਗਾ ਜੜੀਆਂ ਨੇ ਇਹ ਲਾਗੂ ਕੌਣ ਕਰੇਗਾ ਕੀ ਇਹ ਪੰਜਾਬ ਲੈਵਲ ਦੀਆਂ ਨੇ ਕੀ ਇਹ ਹਰਿਆਣਾ ਲੈਵਲ ਦੀਆਂ ਨੇ ਕੀ ਇਹ ਰਾਜਸਥਾਨ ਦੀਆਂ ਨੇ ਕੀ ਗੁਜਰਾਤ ਦੀਆਂ ਨੇ ਕੀ ਇਹ ਮੰਗਾ ਜੜੀਆਂ ਨੇ ਇਹ ਕੇਂਦਰ ਦੇ ਅਧਿਕਾਰ ਖੇਤਰ ਚ ਨੇ ਕ ਕਿਸੇ ਸੂਬੇ ਦੇ ਚ ਨੇ ਕੀ ਮੈਂ ਉਗਰਾਹ ਸਾਹਿਬ ਨੂੰ ਬੇਨਤੀ ਰੂਪ ਚ ਸਵਾਲ ਕਰਦਾ ਮੈਂ ਮਨ ਦਿਖਾ ਕੇ ਨਹੀਂ ਕਰਦਾ ਉਹ ਭਾਵੇਂ ਕੁਝ ਵੀ ਬੋਲੇ ਲੇਕਿਨ ਅਸੀਂ ਇੱਥੇ ਲੜਾਈ ਲੜ ਰਹੇ ਹਾਂ ਅਸੀਂ ਕਿਸੇ ਦਾ ਮਨ ਦਿਖਾਉਣ ਵਾਸਤੇ ਮੈਂ ਤੁਹਾਡੇ ਰਾਹੀਂ ਕੋਈ ਬਿਆਨ ਨਹੀਂ ਰਵਾਗਾ ਮੈਂ ਸਿਰਫ ਉਹਨੂੰ ਇਹੀ ਗੱਲ ਕਹਿਣਾ ਕਿ ਉਗਰਾਹ ਸਾਹਿਬ ਜਦੋਂ 13 ਮਹੀਨੇ ਦਿੱਲੀ ਆਪਾਂ ਬੈਠੇ ਸੀ ਉਦੋਂ ਕਿਹੜੀਆਂ ਮੰਗਾਂ ਸੀ ਤੇ ਉਹ ਵਾਅਦੇ ਜਿਹੜੇ ਕੀਤੇ ਸੀ ਕੀ ਉਹ ਪੂਰੇ ਹੋ ਗਏ ਇਹ ਉਹੀ ਮੰਗਾਂ ਨੇ ਗੁਰਾਹਾਂ ਸਾਹਿਬ ਜਿਹੜੀਆਂ ਕੇਂਦਰ ਸਰਕਾਰ ਨੇ ਮੰਨੀਆਂ ਸੀ ਤੇ ਲਿਖਤੀ ਪੱਤਰ ਵੀ ਦਿੱਤਾ ਸੀ ਜਦੋਂ ਆਪਾਂ 9 ਦਸੰਬਰ ਨੂੰ ਉਥੋਂ ਆਏ ਸਾਂ 9 ਦਸੰਬਰ ਦਾ ਪੱਤਰ ਯਾਦ ਕਰੋ ਜਦੋਂ ਪੜ੍ਹੋ ਵੀ ਉਹ ਕੀ ਆ ਪੱਤਰ ਸੋ ਇਹ ਜਿਹੜੀ ਗੱਲ ਕਹਿਣੀ ਆ ਇਹ ਉਹਨਾਂ ਦੀ ਆਪਣੀ ਸੋਚ ਹੋ ਸਕਦੀ ਆਪਣੀ ਵਿਚਾਰ ਹੋ ਸਕਦੀਆਂ ਲੇਕਿਨ ਮੰਗਾਂ ਉਹੀ ਨੇ ਜਿਹੜੀਆਂ ਕਿ ਕੇਂਦਰ ਜਦੋਂ ਅਸੀਂ ਇਕੱਠੇ ਹੋ ਕੇ ਲੜਾਈ ਲੜੀ ਸੀ ਤੇ ਕੇਂਦਰ ਸਰਕਾਰ ਨੇ ਮੰਨੀਆਂ ਸੀ ਤੇ ਉਹੀ ਮੰਗਾਂ ਅਸੀਂ ਲਾਗੂ ਕਰਾਉਣ ਵਾਸਤੇ ਇੱਥੇ ਬੈਠੇ ਹਾਂ ਇੱਕ ਗੱਲ ਇਥੇ ਹੈ ਮਤਲਬ ਮੰਗਾ ਜਿਵੇਂ ਤੁਸੀਂ ਕਿਹਾ ਕਿ ਕੋਈ ਮੰਗਾ ਛੋਟੇ ਲੈਵਲ ਦੀ ਨਹੀਂ ਇਹ ਮੰਗਾ ਤੇ ਪਿੱਛੇ ਵੀ ਆਉਂਦਾ ਜੇ ਇਹਦੇ ਪਿੱਛੇ ਜਾਣਾ ਹੋਵੇ ਤਾਂ ਅਮਰੀਕਾ ਤੱਕ ਗੱਲ ਚਲੀ ਜਾਂਦੀ ਹੈ ਗੈਟ ਤੱਕ ਗੱਲ ਚਲੀ ਜਾਂਦੀ ਹੈਗੀ ਲੱਗਦਾ ਵੀ ਜਿਹੜੀਆਂ ਪਾਲਿਸੀਆਂ ਲਗਾਤਾਰ ਕੇਂਦਰ ਸਰਕਾਰ ਗਿਆ ਅਮਰੀਕਾ ਥੋਪ ਰਿਹਾ ਗੈਟ ਥੋਪ ਰਿਹਾ ਉਹਨਾਂ ਦੇ ਲਈ ਉਹ ਇੰਨੇ ਜਲਦੀ ਮੰਨ ਲੈਣਗੇ ਇੰਨੇ ਜਲਦੀ ਦਬਾਅ ਮੰਨ ਲੈਣਗੇ ਤੇ ਇੱਕ ਆਗੂ ਜਿਹੜਾ ਕਿ ਮਜੀਦੀ ਜਾਨ ਬੇਸ਼ਕੀਮਤੀ ਹੈ ਵੱਡਾ ਆਗੂ ਹੈ ਉਹਦੀ ਜਾਨ ਇਸ ਤਰੀਕੇ ਨਾਲ ਜੋਖਮ ਚ ਪਾ ਕੇ ਇਸ ਤਰੀਕੇ ਨਾਲ ਉਹਦੀ ਜਾਨ ਕੁਰਬਾਨ ਕਰਕੇ ਕਿ ਲੱਗਦਾ ਸਰਕਾਰ ਪ੍ਰਸੀਜ ਜੋ ਜਿਹੜੀ ਹਾਲੇ ਤੱਕ ਟਸਟਮਸ ਬਹੁਤ ਵਧੀਆ ਸਵਾਲ ਹੈ ਇਹਦਾ ਜਵਾਬ ਇਤਿਹਾਸਕ ਪੱਖ ਤੋਂ ਦਵਾਂਗਾ ਜਿਸ ਵਕਤ ਸ੍ਰੀ ਗੁਰੂ ਤੇਗ ਬਹਾਦਰ ਪਾਸ਼ਾ ਦੇ ਕੋਲ ਕਸ਼ਮੀਰੀ ਪੰਡਤ ਗਏ ਸਨ ਉਹਨਾਂ ਨੇ ਜਾ ਕੇ ਜਦੋਂ ਫਰਿਆਦ ਕੀਤੀ ਤੇ ਗੁਰੂ ਗੋਬਿੰਦ ਸਿੰਘ ਉਦੋਂ ਗੋਬਿੰਦ ਰਾਏ ਨਾਂ ਸੀ ਉਹਨਾਂ ਦਾ ਉਸ ਟਾਈਮ ਤੇ ਉਹਨਾਂ ਦੇ ਕੋਲ ਆਉਂਦੇ ਨੇ ਤੇ ਪੁੱਛਦੇ ਪਿਤਾ ਜੀ ਕੌਣ ਨੇ ਕਿਸ ਵਾਸਤੇ ਆਇਆ ਤੇ ਗੁਰੂ ਤੇਗ ਬਹਾਦਰ ਪਾਸ਼ਾ ਕਹਿੰਦੇ ਆ ਕਿ ਆਹ ਮਸਲਾ ਕਿ ਇਹਨਾਂ ਦਾ ਧਰਮ ਜਾ ਰਿਹਾ ਤੇ ਇਹ ਆਪਣੀ ਫਰਿਆਦ ਲੈ ਕੇ ਆਏ ਆ ਤੇ ਉਹਨਾਂ ਕਹਿੰਦੇ ਫਿਰ ਇਹਦਾ ਹੱਲ ਕੀ ਹੈ ਉਹਨਾਂ ਕਹਿੰਦੇ ਵੀ ਇਹਦਾ ਹੱਲ ਹੈ ਕਿਸੇ ਮਹਾਂਪੁਰਸ਼ ਦੀ ਸ਼ਹਾਦਤ ਤੂੰ ਕਹਿੰਨ ਲੱਗੇ ਫਿਰ ਤੁਹਾਡੇ ਤੋਂ ਵੱਡਾ ਮਹਾਂਪੁਰਸ਼ ਕਿਹੜਾ ਹੁਣ ਉਸ ਟਾਈਮ ਦੇ ਉੱਤੇ ਇੱਕ ਵਿਚਾਰਨ ਵਾਲੀ ਗੱਲ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਨਾਲ ਸਾਡੇ ਵਰਗੇ ਅੱਜ ਵਰਗੇ ਸਲਾਹਗੀਰ ਹੁੰਦੇ ਕਿ ਗੁਰੂ ਜੀ ਤੁਸੀਂ ਨਾ ਜਾਓ ਤੁਹਾਡੇ ਮਗਰੋਂ ਕੰਮ ਨਹੀਂ ਚੱਲਣਾ ਤੇ ਫਿਰ ਗੁਰੂ ਤੇਗ ਬਹਾਦਰ ਪਾਤਸ਼ਾਹ ਕਾਤਲ ਦੇ ਕੋਲ ਜਾਂਦੇ ਤੇ ਜਿਉ ਗਏ ਨੇ ਤੇ ਇੱਕ ਇਤਿਹਾਸ ਰਚਿਆ ਤੇ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਭਾਈ ਦਿਆਲਾ ਜੀ ਭਾਈ ਮਤੀ ਦਾਸ ਭਾਈ ਸਤੀ ਦਾਸ ਦੀ ਸ਼ਹਾਦਤ ਕਿਸ ਤਰ੍ਹਾਂ ਰੰਗ ਲਿਆਈ ਖਾਲਸਾ ਪੰਥ ਦੀ ਸਿਰਜਣਾ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਖਾਲਸਾ ਪੰਥ ਦੀ ਸਿਰਜਣਾ ਹੋਈ ਆ ਔਰ ਉਸ ਤੋਂ ਬਾਅਦ ਜ਼ੁਲਮ ਦੇ ਖਿਲਾਫ ਕਿਸ ਤਰ੍ਹਾਂ ਜੂਝੇ ਤੇ ਅੱਜ ਤੱਕ ਜੂਝਿਆ ਆ ਰਹੇ ਆ ਸੋ ਅੱਜ ਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿੱਖ ਜਿਹੜਾ ਉਹ ਆਪਣੇ ਸਰੀਰ ਦੀ ਸ਼ਹਾਦਤ ਦੇ ਕੇ ਤਿਲ ਤਿਲ ਜਿਹੜਾ ਉਹ ਇਸ ਤਰ੍ਹਾਂ ਕਟਵਾ ਰਿਹਾ ਉਹਦਾ ਜਾਨ ਜਾ ਰਹੀ ਆ ਤਿਲ ਤਲ ਕਰਕੇ ਤੇ ਉਹ ਕਾਦੇ ਵਾਸਤੇ ਦੇਸ਼ ਦੇ ਸਮੁੱਚੇ ਚਿਰਤੀ ਲੋਕਾਂ ਦੀ ਖਾਤਰ ਚਾਹੇ ਉਹ ਕਿਸਾਨ ਹੈ ਮਜ਼ਦੂਰ ਹੈ ਮਲਾਜਮ ਹੈ ਕਾਰਖਾਨੇ ਛੋਟਾ ਕਾਰਖਾਨੇਦਾਰ ਹੈ ਉਹ ਟਰਾਂਸਪੋਰਟਰ ਹੈ ਉਹ ਮਲਾਜਮ ਹੈ ਕੁਝ ਵੀ ਹੈ ਉਹਨਾਂ ਵਾਸਤੇ ਜਿਹੜਾ ਆਉਣ ਵਾਲੇ ਸਮੇਂ 'ਚ ਸਾਡੇ ਜਿਹੜੇ ਬੱਚੇ ਨੇ ਉਹ ਆਤਮ ਹੱਤਿਆ ਨਾ ਕਰਨ ਇਸ ਕਰਕੇ ਛਾਦੇ ਰਿਆ ਸੋ ਜੇਕਰ ਗੁਰੂ ਤੇਗ ਬਹਾਦਰ ਪਾਤਸ਼ਾਹ ਤੋਂ ਬਾਅਦ ਇੱਕ ਨਵੀਂ ਕ੍ਰਾਂਤੀ ਆ ਸਕਦੀ ਆ ਗੁਰੂ ਗੋਬਿੰਦ ਸਿੰਘ ਮਹਾਰਾਜ ਖਾਲਸਾ ਪੰਥ ਦੀ ਸਿਰਜਣਾ ਕਰਦੇ ਨੇ ਮੈਂ ਅਹੀਂ ਨਹੀਂ ਚਾਹੁੰਦੇ ਕਿ ਸਾਡਾ ਲੀਡਰ ਸਾਡੇ ਤੋਂ ਜਾਵੇ ਪਰ ਜੇ ਸਰਕਾਰਾਂ ਇਹੋ ਕੁਝ ਚਾਉਂਦੀਆਂ ਨੇ ਤੇ ਜਿਹੜੇ ਸਾਨੂੰ ਸਲਾਮਾ ਦਿੰਦੇ ਨੇ ਵੀ ਇਹ ਜਿਹੜੇ ਲੀਡਰ ਦੀ ਜਾਨ ਜਿਹੜੀ ਕੀਮਤੀ ਆ ਤੇ ਇਤਿਹਾਸ ਪੜ੍ਹ ਲੈਣ ਗੁਰੂ ਤੇਗ ਬਹਾਦਰ ਪਾਚਾ ਦਾ ਤੇ ਜੇ ਇਹ ਪਾਣਾ ਵਰਤ ਗਿਆ ਤੇ ਫਿਰ ਇਹ ਨਹੀਂ ਹੈਗਾ ਕਿ ਇਹ ਡੱਲੇਵਾਲ ਦੀ ਜ਼ਿੰਦਗੀ ਜਾਂਦੀ ਰਹੀ ਆ ਤੇ ਉਦੋਂ ਬਾਅਦ ਇਹ ਮਸ ਇੱਥੇ ਟੱਪ ਹੋ ਜਾਏਗਾ ਠੰਡਾ ਪੈ ਜਾਏਗਾ ਇਹ ਅੰਦੋਲਨ ਕਿਸ ਤਰ੍ਹਾਂ ਚਲੇਗਾ ਇਹ ਦੁਨੀਆ ਦੇ ਇਤਿਹਾਸ ਇਤਿਹਾਸ ਵਿੱਚ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖਾਂ ਵੱਲੋਂ ਉਹ ਇਤਿਹਾਸ ਰਚਿਆ ਜਾਵੇਗਾ ਔਰ ਤੁਸੀਂ ਦੇਖਿਓ ਕਿ ਇਹ ਜਿਹੜੇ ਲੋਕ ਅੱਜ ਸਾਡੇ ਤੇ ਕਿੰਤੂ ਪ੍ਰਤੂ ਕਰਦੇ ਨੇ ਉਹੀ ਲੋਕ ਦੁਬਾਰਾ ਫਿਰ ਕਹਿਣਗੇ ਪਰ ਮੈਂ ਅਜੇ ਤੱਕ ਉਹਨਾਂ ਲੋਕਾਂ ਨੂੰ ਕੁਝ ਨਹੀਂ ਕਹਿਣਾ ਕਿਉਂਕਿ ਜਿਸ ਤਰ੍ਹਾਂ ਇੱਕ ਮਿਸਾਲ ਹੈ ਕਿ ਇੱਕ ਸੰਤਮਾਪੁਰਸ਼ਨ ਤੇ ਉਹਨਾਂ ਦੇ ਕੋਲ ਇੱਕ ਵੇਸਵਾ ਹੁੰਦੀ ਆ ਉਹ ਕਹਿੰਦੀ ਹੈ ਕਿ ਮਹਾਂਪੁਰਸ਼ੋ ਆਜ ਜਿਹੜੀ ਮੇਰੇ ਕੁੱਤੇ ਦੀ ਪੂਛ ਹੈ ਤੇ ਜਿਹੜੇ ਵਾਲ ਨੇ ਇਹ ਤੁਹਾਡੀ ਦਾੜੀ ਨਾਲੋਂ ਚੰਗੇ ਨੇ ਤੇ ਉਹ ਚੁੱਪ ਰਹਿ ਚੁੱਪ ਰਹਿ ਤੇ ਉਸ ਤੋਂ ਬਾਅਦ ਜਦੋਂ ਉਹਨਾਂ ਦਾ ਅੰਤਲਾ ਸਮਾਂ ਆਇਆ ਤੇ ਉਹਨਾਂ ਆਪਣੇ ਸਿੱਖਾਂ ਨੂੰ ਚੇਲਿਆਂ ਨੂੰ ਕਿਹਾ ਭੀ ਜਾ ਉਸ ਬੀਬੀ ਨੂੰ ਬੁਲਾ ਕੇ ਲਿਆਓ ਉਹ ਬੀਬੀ ਵੀ ਸੋਚਿਆ ਕਿ ਅੱਜ ਕਿਉਂ ਬੁਲਾਇਆ ਛੇਲੇ ਵੀ ਹੈਰਾਨ ਨੇ ਪਰ ਉਹ ਬੀਬੀ ਜਦੋਂ ਆਈ ਤੇ ਫਿਰ ਉਹ ਜਦੋਂ ਕੋਲ ਆਉਂਦੀ ਆ ਉਹ ਸੰਤ ਮਹਾਂਪੁਰਸ਼ ਕਹਿੰਦੇ ਆ ਕਿ ਬੀਬਾ ਤੂੰ ਮੇਰੇ ਤੇ ਆ ਸਵਾਲ ਕੀਤਾ ਸੀ ਕਿ ਤੇਰੀ ਦਾੜੀ ਨਾਲੋਂ ਮੇਰੀ ਕੁੱਤੇ ਦੀ ਪੂਛ ਦੇ ਵਾਲ ਚੰਗੇ ਉਹਨੇ ਕਿਹਾ ਕਿ ਅੱਜ ਮੈਂ ਤੈਨੂੰ ਇਹ ਕਹਣਾ ਕਿ ਮੇਰੀ ਜਿਹੜੀ ਦਾੜੀ ਆ ਇਸ ਦਾੜੇ ਦੇ ਜਿਹੜੇ ਕੇਸ ਨੇ ਤੇਰੇ ਕੁੱਤੇ ਦੀ ਪੂਛ ਨਾ ਦੇ ਵਾਲਾ ਨਾਲੋਂ ਹਜ਼ਾਰਾਂ ਗੁਣਾ ਚੰਗੇ ਤੇ ਉਹ ਅੱਗੋਂ ਜਵਾਬ ਦਿੰਦੀ ਸਵਾਲ ਕਰਦੀ ਆ ਵੀ ਇਹ ਗੱਲ ਮੈਨੂੰ ਉਦੋਂ ਕਿਉਂ ਨਾ ਕਹੀ ਉਹ ਕਹਿਣ ਲੱਗੇ ਮੈਂ ਇਸ ਕਰਕੇ ਨਹੀਂ ਸੀ ਕਹੀ ਕਿ ਮੇਰੀ ਜ਼ਿੰਦਗੀ ਅਜੇ ਬਾਕੀ ਆ ਤੇ ਕਿਤੇ ਐਸਾ ਨਾ ਹੋਵੇ ਖੁਦਾ ਨਕਾਸਤਾ ਕਿਤੇ ਕੋਈ ਪਾਣਾ ਵਰਤ ਜੇ ਤੇ ਦਾਗ ਲੱਗ ਜਾ ਤੇ ਮੈਂ ਉਹ ਗੱਲ ਜਵਾਬ ਨਹੀਂ ਦੇ ਸਕਾਂ ਅੱਜ ਮੈਂ ਜਾ ਰਿਹਾ ਇਸ ਸੰਸਾਰ ਤੋਂ ਜਾ ਰਿਹਾ ਇਸ ਕਰਕੇ ਤੈਨੂੰ ਮੈਂ ਇਹ ਕਿਹਾ ਕਿ ਤੇਰੇ ਕੁੱਤੇ ਦੀ ਪੂਛ ਦੇ ਵਾਲਾ ਨਾਲੋਂ ਮੇਰੀ ਦਾੜੀ ਚੰਗੀ ਸੋ ਜਿਹੜੇ ਅੱਜ ਸਾਡੇ ਤੇ ਕਿੰਤੂ ਪ੍ਰਤੂ ਕਰ ਰਹੇ ਨੇ ਮੈਂ ਉਹਨਾਂ ਚੋਂ ਉਹਨਾਂ ਨੂੰ ਕੋਈ ਜਵਾਬ ਨਹੀਂ ਦਵਾਗਾ ਜਾਂ ਤਾਂ ਸਾਡੀਆਂ ਮੰਗਾ ਮੰਨੀਆਂ ਜਾਣ ਤੇ ਅਸੀਂ ਨਗਾਰੇ ਵਜਾਉਂਦੇ ਘਰਾਂ ਨੂੰ ਜਾਈਏ ਸਰਦਾਰ ਜਗਜੀਤ ਸਿੰਘ ਢੱਲੇਵਾਲ ਖੁੱਲੀ ਆਪਣ ਗੱਡੀ 'ਚ ਹੋਣ ਤੇ ਜਾਂ ਫਿਰ ਇਹ ਪਾਣਾ ਵਰਤ ਜਾਵੇ ਸਰਦਾਰ ਜਗਜੀਤ ਸਿੰਘ ਢੱਲੇਵਾਲ ਸ਼ਹਾਦਤ ਦਾ ਜਾਮ ਪੀ ਜਾਂਦੇ ਨੇ ਤੇ ਉਸ ਤੋਂ ਬਾਅਦ ਦੂਸਰਾ ਆ ਜਾਂਦਾ ਤੇ ਫੇਰ ਮੈਂ ਜਵਾਬ ਦਊਗਾ ਉਹਨਾਂ ਲੋਕਾਂ ਨੂੰ ਉਹਨਾਂ ਅੱਗੇ ਮੈਂ ਜਵਾਬ ਨਹੀਂ ਦੇਣਾ ਬੀਜੇਪੀ ਸੰਸਦ ਮੈਂਬਰ ਦੇ ਵੱਲੋਂ ਸਿੱਧਮ ਸਿੱਧਾ ਜਿਹੜਾ ਹੈਗਾ ਤੰਜ ਕਸਿਆ ਜਾਂਦਾ ਕਿਸਾਨਾਂ ਦੇ ਉੱਪਰ ਨਸ਼ੇੜੀ ਤੱਕ ਹੈ ਤਾ ਜਾਂਦਾ ਕਹਿੰਦੇ ਨੇ ਕਿ 700 ਧੀਆਂ ਜਿਹੜੀਆਂ ਨੇ ਉਹ ਲਾਪਤਾ ਹੋਈਆਂ ਨੇ ਇਸ ਤਰ੍ਹਾਂ ਦਾ ਜਿਹੜਾ ਹੈਗਾ ਕਿਵੇਂ ਦੇਖ ਦਿਓ ਇਸ ਤਰ੍ਹਾਂ ਦੀ ਟਿੱਪਣੀ ਕਰਨੀ ਬੀਜੇਪੀ ਸੰਸਦ ਮੈਂਬਰ ਦੇ ਵੱਲੋਂ ਰਾਤੀ ਵੀ ਮੇਰੀ ਗੱਲ ਹੋਈ ਸੀ ਤੇ ਬੀਜੇਪੀ ਵਾਲਾ ਬੈਠਾ ਸੀ ਇੱਕ ਮੈਂ ਇਹਦੇ ਬੇਸ਼ਰਮ ਬੰਦੇ ਮੈਂ ਕਹਿਣਾ ਨਹੀਂ ਚਾਹੁੰਦਾ ਚੈਨਲ ਦੇ ਉੱਤੇ ਪਰ ਯਾਰ ਬੇਸ਼ਰਮੀ ਦੀ ਕੋਈ ਹੱਦ ਹੁੰਦੀ ਆ ਉਹਨੇ ਕਿਹਾ ਕਿ 700 ਲੜਕੀਆਂ ਗਾਇਬ ਨੇ ਗਾਇਬ ਨੇ ਬਿਲਕੁਲ ਹੁਣ ਮੈਂ ਉਹਨੂੰ ਪੁੱਛਣਾ ਚਾਹੁੰਦਾ ਤੁਹਾਡੇ ਚੈਨਲ ਦੇ ਰਾਹੀਂ ਵੀ ਉਹ 700 ਲੜਕੀਆਂ ਕਿਸ-ਕਿਸ ਬਾਪ ਦੀਆਂ ਧੀਆਂ ਸੀ ਉਹਨਾਂ ਦੀਆਂ ਐਫਆਈਆਰ ਕਿਹੜੇ-ਕਿਹੜੇ ਥਾਣੇ 'ਚ ਹੋਈਆਂ ਕਿ ਪੁਲਿਸ ਨੇ ਅੱਜ ਤੱਕ ਉਹਨਾਂ ਲੜਕੀਆਂ ਨੂੰ ਲੱਭਣ ਵਾਸਤੇ ਕੀ ਕੀ ਕਾਰਵਾਈ ਕੀਤੀ ਇਹ ਸਵਾਲ ਪਰ ਇੱਕ ਗੱਲ ਮੈਂ ਕਹਿਣੀ ਚਾਹਣਾ ਭਈ ਇਹ ਮੈਂਬਰ ਦਾ ਪਾਰਲੀਮੈਂਟ ਬਣ ਗਿਆ ਮੈਂ ਉਹ ਤੋਂ ਇਹ ਪੁੱਛਣਾ ਚਾਹਣਾ ਉਹ ਤੂੰ ਤਾਂ ਇਹ ਕਹਤਾ ਸਾਡੇ ਤੇ ਇਲਜ਼ਾਮ ਲਾਤਾ ਅਸੀਂ ਉਹਨਾਂ ਦੇ ਵਾਰਸਾਂ ਉਹ ਜਿਹੜੇ ਜਦੋਂ ਇਸ ਭਾਰਤ ਦੀਆਂ 30 30 ਹਜ਼ਾਰ ਟੱਕਾਂ ਮੁਗਲੇ ਮੁਗਲ ਬੰਨ ਕੇ ਲੈ ਜਾਂਦੇ ਸੀ ਤੇ ਸਿੱਖ ਘਟ ਗਿਣਤੀ ਛੋਂਦੇ ਹੋਏ ਛਡਵਾ ਕੇ ਉਹਨਾਂ ਨੂੰ ਘਰੋ ਘਰੀ ਪਚਾਉਂਦੇ ਸੀ ਉਹ ਤੇਰੇ ਵਰਗੇ ਬੰਦੇ ਉਹਨਾਂ ਧੀਆ ਨੂੰ ਵਾਪਸ ਨਹੀਂ ਲੈ ਲੈਂਦੇ ਕਹਿੰਦੇ ਸੀ ਇੱਕ ਰਾਤ ਇਹ ਮੁਸਲਮਾਨਾਂ ਕੁ ਮੁਗਲਾ ਕੋ ਰਹਿ ਜਾਂ ਇਹਦਾ ਧਰਮ ਛਿੰਗਿਆ ਤੂੰ ਉਹਨਾਂ ਚੋਂ ਐ ਤੇ ਤੂੰ ਤਾਂ ਤੇਜ ਕੋਈ ਜਵਾਬ ਦੇ ਕੋ ਦਲੀਲ ਨਾਲ ਜਵਾਬ ਦੇ ਦੱਸ ਉਹ ਲੜਕੀਆਂ ਕਿਹਦੀਆਂ ਸਨ ਪਰ ਮੈਂ ਤੈਨੂੰ ਇਹ ਗੱਲ ਕਹਿਣੀ ਚਾਹਣਾ ਜਦੋਂ ਦਿੱਲੀ ਤੇ ਅੰਦੋਲਨ ਚੱਲ ਰਿਹਾ ਸੀ ਉਸ ਟਾਈਮ ਦੇ ਉੱਤੇ ਤਿੰਨ ਨੌਜਵਾਨ ਲੜਕੀਆਂ ਮੈਂ ਕੀ ਕਹਾਂ ਕਿ ਉਹ ਲੜਕੀਆਂ ਕਿਸ ਤਰ੍ਹਾਂ ਦੀਆਂ ਸਨ ਉਹ ਲੜਕੀਆਂ ਦੇ ਮਰ ਕੇ ਜਿਹੜੀ ਦਿੱਖ ਸੀ ਉਹਨਾਂ ਦਾ ਪਹਿਰਾਵਾ ਸੀ ਉਹ ਚੰਗੇ ਉੱਚ ਘਰਾਣਿਆਂ ਦੀਆਂ ਲੱਗਦੀਆਂ ਸਨ ਤੇ ਜਦੋਂ ਮੇਰੇ ਮੈਨੂੰ ਉਹਨਾਂ ਦੀਆਂ ਮੈਂ ਹਰਕਤਾਂ ਵੇਖੀਆਂ ਉਹਨਾਂ ਦੇ ਨਾਲ ਮਾਰੇ ਅਨਸਰ ਵੇਖ ਕੇ ਵੀ ਇਹ ਕਿਸਾਨ ਜਾਟ ਅੰਦੋਲਨ ਤਰ੍ਹਾਂ ਉਹੀ ਕੁਛ ਕਰਨਗੇ ਤੇ ਮੈਂ ਉਹਨਾਂ ਲੜਕੀਆਂ ਨੂੰ ਕਾਬੂ ਕੀਤਾ ਮੁੰਡਿਆਂ ਨੂੰ ਕੀਤਾ ਉਹ ਮੁੰਡੇ ਤਾਂ ਕੁੰਡਲੀ ਥਾਣੇ ਚ ਫੜਾਈ ਲੜਕੀਆਂ ਵੀ ਕੁੰਡਲੀ ਐਸਐਚਓ ਨੂੰ ਫੜਾਈਆਂ ਅੱਜ ਵੀ ਪੁੱਛ ਲੋ ਜਾ ਕੇ ਉਹਨੂੰ ਔਰ ਤੁਹਾਨੂੰ ਸਭ ਨੂੰ ਪਤਾ ਔਰ ਲੜਕੀਆਂ ਜਿਹੜੀਆਂ ਸੀ ਉਹ ਮੈਂ ਮਿੱਡ ਤੁਹਾਨੂੰ ਇਹ ਗੱਲ ਕਹੀ ਕਿ ਬੇਟਾ ਇਹਨਾਂ ਨੂੰ ਮੀਡੀਆ ਚ ਨਾ ਲਿਆਇਓ ਬਿਲਕੁਲ ਕਿ ਅਸੀਂ ਕਿਆ ਸੀ ਨਾ ਵੀ ਇਹ ਲੜਕੀਆਂ ਨੂੰ ਮੀਡੀਆ ਚ ਨਾ ਲਿਆਇਓ ਯਾਰ ਜੇ ਕਿਸ ਖਾਨਦਾਨ ਨੂੰ ਦਾਗ ਲੱਗ ਜੂਗਾ ਇਹਨਾਂ ਲੜਕੀਆਂ ਦੀ ਜ਼ਿੰਦਗੀ ਬਰਬਾਦ ਹੋ ਜਾਊ ਇਹ ਤਾਂ ਕਿਸੇ ਬਕਾਵੇ ਚ ਆ ਗਈਆਂ ਪਰ ਆਪਾਂ ਯਾਰ ਇਹ ਇਹਨਾਂ ਦੀ ਇੱਜ਼ਤ ਰੱਖਣੀ ਆ ਉਹਨਾਂ ਦੇ ਪਰਿਵਾਰਾਂ ਮਾਪਿਓ ਦੀ ਇੱਜ਼ਤ ਰੱਖਣੀ ਆ ਅਸੀਂ ਤਾਂ ਉਹ ਆਏ ਦੱਸੋ ਦਾ ਜਵਾਬ ਦੇ ਮੈਂ ਉਸ ਤੋਂ ਜਵਾਬ ਮੰਗਣਾ ਚਾਹਣਾ ਜਿਹੜੀ ਗੱਲ ਉਹ ਕਹੀ ਨਸ਼ਿਆਂ ਦੀ ਨਸ਼ੇ ਤੂੰ ਸਾਨੂੰ ਨਿਛੇੜੀ ਕਹਿੰਦੇ ਉਹ ਜਿੰਨਾ ਨਸ਼ਾ ਆ ਰਿਹਾ ਹੈ ਗੁਜਰਾਤ ਤੋਂ ਜਿਹੜੇ ਸੀਪੋਰਟ ਨੇ ਉਹ ਤੁਹਾਡੇ ਬਾਨੀ ਢਾਨੀ ਉਹ ਲਿਆ ਰਹੇ ਨੇ ਉਹਨਾਂ ਦੇ ਸੀਪੋਰਟਾਂ ਦੇ ਰਾਹ ਆ ਰਿਹਾ ਉਹਨਾਂ ਦੇ ਜਾਂਜਾ ਚ ਆ ਰਿਹਾ ਤੇ ਸਾਨੂੰ ਜਮੇ ਲਾ ਰਹੇ ਸੋ ਇਹ ਲੋਕ ਇਹ ਦੇਸ਼ ਦੇ ਜਿਹੜੇ ਨੇ ਦੁਸ਼ਮਣ ਮਾਨਵਤਾ ਦੇ ਦੁਸ਼ਮਣ ਇਹ ਕੱਲੇ ਕਿਸਾਨਾਂ ਦੇ ਦੁਸ਼ਮਣ ਨਹੀਂ ਇਹ ਮਾਨਵਤਾ ਦੇ ਦੁਸ਼ਮਣ ਨੇ ਤੇ ਇਹ ਹੰਕਾਰ ਦੇ ਵਿੱਚ ਨੇ ਔਰ ਇਹਨਾਂ ਦੇ ਵਿੱਚ ਔਰੰਗੇ ਦੀ ਮੀਰ ਮੰਨੂ ਦੀ ਯਕਰੀਆ ਖਾਨ ਦੀ ਔਰ ਰੂ ਆ ਚੁੱਕੀ ਆ ਤੇ ਅੱਜ ਜਿਹੜੇ ਬੀਜੇਪੀ ਦੇ ਨਾਲ ਪੰਜਾਬ ਦੇ ਵੀ ਜਿਹੜੇ ਲੀਡਰ ਨੇ ਉਹਨਾਂ ਦੀ ਵੀ ਅਣਖ ਖਤਮ ਹੋ ਗਈ ਉਹ ਸਿੱਖ ਕਹੋਂ ਦੇ ਹੱਕਦਾਰ ਨਹੀਂ ਜਿਹੜੇ ਅੱਜ ਬੀਜੇਪੀ ਦੇ ਨਾਲ ਚੱਲ ਰਹੇ ਨੇ ਪੰਜਾਬ ਦੇ ਆਪਣੇ ਆਪ ਨੂੰ ਸਿੱਖ ਕਹਣ ਵਾਲੇ ਮੈਂ ਇਹ ਗੱਲ ਕਹਿੰਦਾ ਆਖਰੀ ਸਵਾਲ ਹੈ ਜੀ ਇੱਕ ਨਾ ਮਤਲਬ ਕੁਝ ਲੋਕ ਜਿਹੜੇ ਤੁਹਾਡੇ ਇਹ ਵਿਰੋਧੀ ਕਹਿ ਸਕਦੇ ਆਂ ਅੰਦੋਲਨ ਦੇ ਜਾਂ ਕਿਸੇ ਆਈਟੀ ਸੈੱਲ ਦੇ ਕਹਿ ਸਕਦੇ ਆਂ ਪਰ ਇੱਕ ਚਰਚਾ ਛੇੜਦੇ ਆ ਕਿ ਡੱਲੇਵਾਲ ਸਾਹਿਬ ਦੀ ਛੇਵੀਂ ਸ਼ਾਇਦ ਮਾਰਨ ਵਾਰਤ ਹੈ ਇਹ ਤਾਂ ਆਈ ਵਾਰੀ ਰੱਖਦੇ ਆ ਉਹਨਾਂ ਲੋਕਾਂ ਨੇ ਕਹਿਣਾ ਚਾਹੁੰਦੇ ਮੈਂ ਪਹਿਲਾਂ ਕਹਿ ਚੁੱਕਾ ਜੀ ਕੋਈ ਮੈਂ ਜਿਹੜੀ ਸੰਤਮਾਪੁਰਸ਼ ਦੀ ਪੂਛ ਦੀ ਗੱਲ ਕੀਤੀ ਆ ਨਾ ਦਾੜੀ ਪੁੱਛੋ ਮਿਸਾਲ ਦੀ ਚੁੱਕਾ ਮੈਂ ਅੱਜ ਕੁਝ ਨਹੀਂ ਕਹਾਂਗਾ ਇਹ ਤਾਂ ਜਿੱਦਨ ਕੋਈ ਸਮਾਂ ਆਏਗਾ ਨਾ ਉਸ ਦਿਨ ਜਵਾਬ ਦੇਵਾਂਗਾ ਸਮਾਂ ਜਵਾਬ ਦੇਵੇਗਾ ਸਮਾਂ ਜਵਾਬ ਦੇਗਾ ਆਪਣੇ ਆਪ ਜਵਾਬ ਦੇਗਾ ਸਮਾਂ ਜਵਾਬ ਦੇਗਾ ਬਹੁਤ ਬਹੁਤ ਧੰਨਵਾਦ ਜੀ ਮਿਹਰਬਾਨੀ ਤੁਹਾਡੀ ਮੈਂ ਤੁਹਾਡਾ ਕਿਹੜੇ ਸ਼ਬਦਾਂ ਨਾਲ ਧੰਨਵਾਦ ਕਰਾਂ ਤੁਸੀਂ ਯਾਰ ਦਿੱਲੀ ਬਾਹਰਾਂ ਤੇ ਇਸ ਅੰਦਾਲਨ ਨੂੰ ਸਿੱਖਣ ਤੇ ਲੱਗੇ ਦੁਨੀਆਂ ਦੇ ਬੱਚੇ ਬੱਚੇ ਤੱਕ ਤੁਸਾਂ ਆਵਾਜ਼ ਪਾਈ ਤੇ ਸਲੂਟ ਕਰਦੇ ਨੇ ਲੋਕ ਸੋ ਤੁਸੀਂ ਅੱਜ ਵੀ ਇੱਕ ਕੰਮ ਕਰ ਰਹੇ ਹੋ ਤੁਹਾਡਾ ਬਹੁਤ ਧੰਨਵਾਦ ਧੰਨਵਾਦ